ਤਾਂ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਤੇ ਇੱਕ ਵਾਰ ਮੁੜ ਤੋਂ ਪਾਰਟੀ ਹਾਈ ਕਮਾਨ ਨੇ ਵਿਸ਼ਵਾਸ ਜਤਾਇਆ ਤੇ ਤੀਸਰੀ ਵਾਰ ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ। ਜੇ ਗੱਲ ਕਰ ਲਈਏ ਗੁਰਜੀਤ ਸਿੰਘ ਔਜਲਾ ਦੀ, ਤਾਂ ਦੋ ਹਜ਼ਾਰ ਸੱਤ ਵਿੱਚ ਉਹਨਾਂ ਨੇ ਆਪਣਾ ਸਿਆਸੀ ਕਰੀਅਰ ਐਜ਼ ਏ ਕੌਂਸਲਰ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੀ ਬਾਈ ਇਲੈਕਸ਼ਨ ਤੇ ਦੋ ਹਜ਼ਾਰ ਉੱਨੀ ਦੀ ਆਮ ਇਲੈਕਸ਼ਨ ਵਿੱਚ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਸੀ। ਤਾਂ ਤੀਸਰੀ ਵਾਰ ਜਿਹੜਾ ਕਿ ਉਹਨਾਂ ਨੂੰ ਚੋਣ ਮੈਦਾਨ ਵਿੱਚ congress ਪਾਰਟੀ ਵੱਲੋਂ ਉਤਾਰਿਆ ਗਿਆ ਹੈ ਤੇ ਅੱਜ ਉਹ ਇੱਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ। ਟਿਕਟ ਮਿਲਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਜੋਸ਼ ਹੈ ਵਰਕਰਾਂ ਵਿੱਚ ਔਰ ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਵਰਕਰ ਪਹੁੰਚੇ ਹੋਏ ਨੇ। ਤੇ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਹੁਣ ਚਾਰ ਕੋਣੀ ਮੁਕਾਬਲਾ ਹੋਣ ਦੀ ਸੰਭਾਵਨਾ ਜਿਹੜੀ ਕਿ ਉਹ ਵੱਧ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਵਿੱਚ ਨੇ, ਭਾਜਪਾ ਵੱਲੋਂ ਤਰਨਜੀਤ ਸਿੰਘ ਸੰਧੂ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅਨਿਲ ਜੋਸ਼ੀ ਤੇ congress ਵੱਲੋਂ ਸਰਦਾਰ ਗੁਰਜੀਤ ਸਿੰਘ ਔਜਲਾ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ। ਤਾਂ ਆਉਣ ਵਾਲੇ ਸਮੇਂ ਅੰਦਰ ਇਹ ਹੋਰ ਮੁਕਾਬਲਾ ਜਿਹੜਾ ਕਿ ਟਫ ਹੋਣਾ ਵਿਖਾਈ ਦੇਣਾ ਹੈ, ਕਿਉਂਕਿ ਦੋ ਕੈਂਡੀਡੇਟ bjp ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੇ ਚੋਣ ਪ੍ਰਚਾਰ ਤਾਂ ਕਾਫੀ ਪਹਿਲਾਂ ਸ਼ੁਰੂ ਕੀਤਾ ਹੈ, ਪਰ ਗੁਰਜੀਤ ਸਿੰਘ ਔਜਲਾ ਨੂੰ ਬੀਤੇ ਕੱਲ੍ਹ ਹੀ ਟਿਕਟ ਜਿਹੜੀ ਕਿ ਉਹ ਹਾਈ ਕਮਾਂਡ ਵੱਲੋਂ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਇੱਥੇ ਪਹੁੰਚੇ ਨੇ ਤਾਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਸਾਹਿਬਾਨ ਇੱਥੇ ਉਹਨਾਂ ਨੂੰ ਜੀ ਆਇਆਂ ਆਖਣ ਵਾਸਤੇ ਪਹੁੰਚੇ ਹੋਏ ਨੇ।
ਇਹ ਗੁਰੂ ਰਾਮਦਾਸ ਦੀ ਨਗਰੀ, ਇਸ ਪਵਿੱਤਰ ਸਰੋਵਰਾਂ ਦੀ ਨੂੰ ਜ਼ਿੰਮੇਵਾਰੀ ਮਿਲੀ ਹੈ, ਸ਼੍ਰੀ ਦੁਰਗਿਆਣਾ ਤੀਰਥ, ਭਗਵਾਨ ਬਾਲਮੀਕ ਜੀ ਦੇ ਤੀਰਥ, ਔਰ ਇਸ ਧਰਤੀ ਦੇ ਵਿੱਚ ਸਾਰੇ ਧਰਮਾਂ ਦੇ, ਸਾਡੇ ਕ੍ਰਿਸਚਨ ਭਾਈਚਾਰੇ ਦੇ ਸਭਨਾਂ ਦੀ ਇੱਕ ਖਾਹਿਸ਼ ਸੀ, ਸਭਨਾਂ ਨੇ ਪਿਆਰ ਦਿੱਤਾ, ਸਭਨਾਂ ਦੇ ਪਿਆਰ ਦੇ ਸਦਕਾ ਹੀ ਇਹ ਟਿਕਟ ਮਿਲੀ ਹੈ। ਔਰ ਸਾਡੀ congress ਹਾਈ ਕਮਾਂਡ ਦਾ ਧੰਨਵਾਦ, ਸੋਨੀਆ ਗਾਂਧੀ ਜੀ ਦਾ, ਖੜਗੇ ਜੀ ਦਾ, ਰਾਹੁਲ ਗਾਂਧੀ ਜੀ ਦਾ, ਪ੍ਰਿਯੰਕਾ ਗਾਂਧੀ ਜੀ ਦਾ, ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਦਾ ਔਰ ਐਲਓਪੀ ਪ੍ਰਤਾਪ ਬਾਜਵਾ ਮੇਰਾ ਭਰਾ ਰਾਜਾ ਵੜਿੰਗ ਦਾ, ਮੈਂ ਸਭਨਾਂ ਦਾ ਧੰਨਵਾਦ ਕਰਦਾ ਹਾਂ।
ਮੁਕਾਬਲਾ ਹੋਣ ਜਾ ਰਿਹਾ, ਚਾਹੇ ਕੋਈ ਮੁਕਾਬਲਾ ਹੋਣ ਜਾ ਰਿਹਾ, ਕੀ ਕਹੋਗੇ?
ਇਹ ਪਬਲਿਕ ਡਿਸਾਈਡ ਕਰੂਗੀ, ਇਹ ਪਬਲਿਕ ਤੇ ਆਪਾਂ ਛੱਡਦੇ, ਪਬਲਿਕ ਸਾਰੇ ਪੱਖਾਂ ਤੇ ਵੇਖ ਕੇ ਡਿਸਾਈਡ ਕਰੂਗੀ ਕਿਹਨੂੰ ਕਿਹਦਾ ਕਿਹਦਾ ਮੁਕਾਬਲਾ ਕਰਾਉਣਾ।
ਆਮ ਆਦਮੀ ਪਾਰਟੀ ਨੇ ਤੇ bjp ਨੇ ਇੱਕ ਮਹੀਨਾ ਪਹਿਲੇ ਪ੍ਰਚਾਰ ਸ਼ੁਰੂ ਕਰਤਾ।
ਕੋਈ ਗੱਲ ਨਹੀਂ, ਅਸੀਂ ਤੇ ਅਸੀਂ ਤਾਂ ਅਸੀਂ ਤਾਂ ਕਰਦੇ ਹੀ ਆ ਰਹੇ ਹਾਂ, ਤਾਂ ਵੀਹ ਸਾਲ ਹੋ ਗਏ ਪ੍ਰਚਾਰ ਕਰਦਿਆਂ ਨੂੰ, ਨਵੇਂ ਬੰਦਿਆਂ ਨੂੰ ਲੋੜ ਹੁੰਦੀ ਹੈ।
ਕੀ ਰਣਨੀਤੀ ਰਹੇਗੀ ਇਸ ਵਾਰ?
ਇਹ ਹੁਣ ਬਾਅਦ ਚ ਡਿਸਕਸ ਕਰਦੇ ਆਪਾਂ, ਵਧੀਆ ਰਹੂਗੀ, ਆਪਾਂ ਜਿੱਤ ਕੇ ਜਾਵਾਂਗੇ, ਭਰਾ ਰੱਖੇ।
ਪਰ ਜਿਹੜੇ ਆਪਣੇ ਆਪਣੇ ਨੂੰ ਕਿਸ ਤਰ੍ਹਾਂ ਨਾਰਾਜ਼ਗੀ ਦੂਰ ਕਰੀ?
ਆਪਣੇ ਮੇਰੇ ਵੱਡੇ ਨੇ, ਉਹਨਾਂ ਦੇ ਸਹਿਮਤੀ ਦੇ ਨਾਲ ਟਿਕਟ ਮਿਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਇੱਕ ਇੱਕ ਪਲੇਟਫਾਰਮ ਤੇ।
ਹੋਏਗੀ, ਜੱਫੀਆਂ ਪੈਣਗੀਆਂ, ਗੱਲ ਵੱਖਰੀ ਪਏਗੀ।
ਉਹਨਾਂ ਦੀ ਟਿਕਟ ਹੈ ਬਾਈ, ਉਹਨਾਂ ਦੀ congress ਪਾਰਟੀ ਦੀ ਟਿਕਟ ਹੈ, congress ਪਾਰਟੀ ਦੇ ਸਿਪਾਹੀ ਨੇ ਉਹ।
ਅੱਜ ਜਿਹੜਾ ਕਿ welcome ਹੋਇਆ, ਵਾਰਮ welcome ਹੋਇਆ ਜਿਹੜਾ, ਉਹਦੇ ਬਾਰੇ ਕੀ ਕਹਿਣਾ?
ਧੰਨਵਾਦ ਹੈ, ਧੰਨਵਾਦ ਹੈ।
ਤਾਂ ਸਰਦਾਰ ਗੁਰਜੀਤ ਸਿੰਘ ਔਜਲਾ ਜਿੱਥੇ ਕਿ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦੇ ਹੋਏ ਵਿਖਾਈ ਦੇ ਰਹੇ ਨੇ, ਉੱਥੇ ਵਰਕਰਾਂ ਦਾ ਵੀ ਵਧੇਰਾ ਧੰਨਵਾਦ ਕਰਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਗ੍ਰੈਂਡ welcome ਜਿਹੜਾ ਕਿ ਉਹਨਾਂ ਦੇ ਇੱਥੇ ਅੰਮ੍ਰਿਤਸਰ ਪਹੁੰਚਣ ਤੇ ਕੀਤਾ ਗਿਆ ਔਰ ਉਹਨਾਂ ਨੇ ਇਹੀ ਆਖਿਆ ਵੀ ਕੋਈ ਵੀ ਪਾਰਟੀ ਅੰਦਰ ਨਾਰਾਜ਼ਗੀ ਨਹੀਂ ਹੈ, ਜਿਹੜੇ ਵੀ ਨਾਰਾਜ਼ ਸੀਗੇ ਉਹ ਉਹਨਾਂ ਨਾਲ ਗੱਲ ਵੱਖਰੀ ਪਾ ਚੁੱਕੇ ਨੇ। ਤਾਂ ਇਹ ਸਾਡੀ ਟਿਕਟ ਜਿਹੜੀ ਕੀ ਹੈ ਸਮੂਹ ਕਾਂਗਰਸੀ ਨੂੰ ਮਿਲੀ ਹੈ ਔਰ ਜਿੱਤ ਜਿਹੜੀ ਕਿ ਉਹ ਕਾਂਗਰਸੀ ਹੀ ਇਸ ਨੂੰ ਯਕੀਨੀ ਬਣਾਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।